75ਵਾਂ ਗਣਤੰਤਰਤਾ ਦਿਵਸ ਫਰੀਦਕੋਟ ਨਹਿਰੂ ਸਟੇਡੀਅਮ ਵਿਖੇ ਮਨਾਇਆ ਗਿਆ। ਇਸ ਦੌਰਾਨ ਜ਼ਿਲ੍ਹਾ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਸ਼੍ਰੀ ਅਵਨੀਤ ਕੁਮਾਰ ਅਤੇ ਐਸਐਸਪੀ ਹਰਜੀਤ ਸਿੰਘ ਅਤੇ ਐਮਐਲਏ ਗੁਰਦਿੱਤ ਸਿੰਘ ਸੇਖੋਂ ਪਹੁੰਚੇ ਅਤੇ ਹੋਰ ਵੀ ਮਾਨ ਸ਼ਖਸੀਅਤਾਂ ਪਹੁੰਚੀਆਂ। ਮੁੱਖ ਮਹਿਮਾਨ ਵਜੋਂ ਲਾਲ ਚੰਦ ਕਟਾਰੂ ਪਹੁੰਚੇ ਅਤੇ ਉੱਥੇ ਉਹਨਾਂ ਨੇ ਪਹੁੰਚ ਕੇ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਤੇ ਝੰਡੇ ਨੂੰ ਸਲਾਮੀ ਦਿੱਤੀ ਗਈ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਪਰੇਡ! ਆਟੋ, ਚੱਲ! परेड आपके निरीक्षण के लिए हाजिर है श्रीमान।
ਹੁਣ ਅੱਜ ਦੇ ਸਾਡੇ ਮੁੱਖ ਮਹਿਮਾਨ ਜੀ ਪਰੇਡ ਦਾ ਨਿਰੀਖਣ ਕਰਨਗੇ, ਜਿਨ੍ਹਾਂ ਨੂੰ ਸੱਦਾ ਦੇਣ ਵਾਸਤੇ ਮੰਚ ਵੱਲ ਡੀਐਸਪੀ ਆਸਮ ਸਿੰਘ ਆਏ ਔਰ ਉਹਨਾਂ ਦੇ ਨਾਲ ਐਸਕੌਰਟ ਕਰ ਰਹੇ ਨੇ ਜ਼ਿਲ੍ਹਾ ਫਰੀਦਕੋਟ ਵਿੱਚ।
ਪਰੇਡ ਦੇ ਨਿਰੀਖਣ ਦਾ ਜਿਹੜਾ ਇਤਿਹਾਸ ਹੈ, ਉਹ ਭਾਰਤ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੋਂ ਚੱਲਿਆ ਆ ਰਿਹਾ ਹੈ, ਜਿਸ ਵਿੱਚ ਸ਼ਸਤਰਧਾਰੀ ਪੰਜਾਬ ਪੁਲਿਸ ਦੇ ਨੌਜਵਾਨ ਆਪਣੀ ਸ਼ਕਤੀ, ਆਪਣੇ ਅਨੁਸ਼ਾਸਨ ਦਾ ਪੰਜਾਬ ਪੁਲਿਸ ਦੀ ਹੀ ਸੀ। ਔਰ ਪੰਜਾਬ ਪੁਲਿਸ ਹੈ ਜਿਹੜੀ, ਇਹ ਮਦਰਾਸ ਪੁਲਿਸ ਤੋਂ ਬਾਅਦ ਦੇ ਵਿੱਚ ਭਾਰਤ ਦੀ ਪੰਜ ਟ੍ਰੇਨਿੰਗ ਸੈਂਟਰ ਨੇ ਇਹਨਾਂ ਦੇ, ਜਹਾਨ ਕਿਲਾ, ਫਿਲੌਰ, ਕਪੂਰਥਲਾ, ਪਟਿਆਲਾ ਔਰ ਜਲੰਧਰ ਦੇ ਵਿੱਚ, ਜਿੱਥੇ ਇਹਨਾਂ ਨੂੰ ਟ੍ਰੇਨ ਕੀਤਾ ਜਾਂਦਾ ਹੈ ਪੁਲਿਸ ਮੁਲਾਜ਼ਮਾਂ ਨੂੰ ਔਰ ਅਧਿਕਾਰੀਆਂ ਨੂੰ। ਪੁਲਿਸ ਕੋਲ ਜਿਹੜੇ ਵੈਪਨਸ ਨੇ ਉਹਨਾਂ ਦੇ ਵਿੱਚ SLR rifle. Vallabh ਭਾਈ ਪਟੇਲ ਨੇ ਆਖੀ ਸੀ ਪੰਜਾਬ ਪੁਲਿਸ ਬਾਰੇ।
ਮੈਂ ਅੱਜ 75ਵੇਂ ਗਣਤੰਤਰ ਦਿਵਸ ਮੌਕੇ ਦੇਸ਼ ਵਿਦੇਸ਼ ਵਿੱਚ ਵਸਦੇ ਸਾਰੇ ਭਾਰਤੀਆਂ ਤੇ ਖਾਸ ਕਰਕੇ ਪੰਜਾਬੀਆਂ ਨੂੰ ਤਹਿ ਦਿਲੋਂ ਨਿੱਘੀ ਵਧਾਈ ਦਿੰਦਾ ਹਾਂ। ਮੈਂ ਦੇਸ਼ ਦੀਆਂ ਤਿੰਨੋਂ ਸੈਨਾਵਾਂ ਅਤੇ ਹਥਿਆਰਬੰਦ ਬਲਾਂ ਦੇ ਉਹਨਾਂ ਬਹਾਦਰ ਸੂਰਮਿਆਂ ਨੂੰ ਵੀ ਵਧਾਈ ਦਿੰਦਾ ਹਾਂ, ਜੋ ਸਾਡੇ ਦੇਸ਼ ਦੀ ਅਖੰਡਤਾ ਤੇ ਏਕਤਾ ਦੀ ਰਾਖੀ ਕਰ ਰਹੇ ਹਨ। ਆਜ਼ਾਦੀ ਤੋਂ ਬਾਅਦ 26 ਜਨਵਰੀ 1950 ਨੂੰ ਭਾਰਤੀ ਸੰਵਿਧਾਨ ਲਾਗੂ ਹੋਣ ਨਾਲ ਭਾਰਤੀ ਗਣਰਾਜ ਦੀ ਸਥਾਪਨਾ ਹੋਈ ਅਤੇ ਸਾਨੂੰ ਦੁਨੀਆ ਵਿੱਚ ਸਭ ਤੋਂ ਵੱਡੀ ਜਮਹੂਰੀਅਤ ਹੋਣ ਦਾ ਮਾਣ ਹਾਸਲ ਹੋਇਆ। ਮੈਂ ਇਸ ਪਵਿੱਤਰ ਦਿਹਾੜੇ ਮੌਕੇ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਵਡਮੁੱਲੇ ਯੋਗਦਾਨ ਨੂੰ ਵੀ ਸਜਦਾ ਕਰਦਾ ਹਾਂ।
ਪਹਿਲੀ ਟੁਕੜੀ BSF ਦੀ, ਜਿਸ ਦੀ ਅਗਵਾਈ ਕਰ ਰਹੇ ਨੇ ਸਬ ਇੰਸਪੈਕਟਰ ਅਨੁਰਾਗ ਸੈਣੀ। ਪੰਜਾਬ ਪੁਲਿਸ ਦੀ ਅਗਲੀ ਟੁਕੜੀ, ਜਿਸ ਦੀ ਅਗਵਾਈ ਕਰ ਰਹੇ ਨੇ ਸੁਖਪਾਲ ਸਿੰਘ ASI। Harjeet Kaur, senior constable, ਮਹਿਲਾ ਪੁਲਿਸ ਦੀ ਟੁਕੜੀ ਨੂੰ ਲੀਡ ਕਰਦੇ ਹੋਏ ਮੰਚ ਦੇ ਸਾਹਮਣੇ ਦੀ ਗੁਜ਼ਰਦੇ ਹੋਏ। ਪੰਜਾਬ ਰਾਜ ਹੋਮ ਗਾਰਡਸ ਦਾ, ਜਿਨ੍ਹਾਂ ਦਾ ਬਹੁਤ ਵੱਡਾ ਅਹਿਮ ਯੋਗਦਾਨ ਰਿਹਾ ਹੈ ਪੰਜਾਬ ਦੇ ਸੂਬੇ ਨੂੰ ਮੁੜ ਸ਼ਾਂਤੀ ਲੈ ਕੇ ਆਉਣ ਵਾਸਤੇ, ਨਿਰਭੈ ਸਿੰਘ ਪਲਟੂਨ ਕਮਾਂਡਰ ਪੰਜਾਬ ਹੋਮ ਗਾਰਡ ਦੀ ਟੁਕੜੀ ਦੀ ਅਗਵਾਈ ਕਰ ਰਹੇ ਨੇ। ਬਾਬਾ ਫਰੀਦ ਪਬਲਿਕ ਸਕੂਲ ਦੀ ਟੁਕੜੀ ਦੀ ਅਗਵਾਈ ਕਰ ਰਹੇ ਨੇ ਰਸ਼ਨਦੀਪ ਕੌਰ। ਮਨਪ੍ਰੀਤ ਕੌਰ, MGMC School Saint John Ambulance Brigade ਦੀ ਟੁਕੜੀ ਨੂੰ ਲੀਡ ਕਰ ਰਹੇ ਨੇ, ਉਹਨਾਂ ਦੀ ਅਗਵਾਈ ਕਰ ਰਹੇ ਨੇ। ਮਨਪ੍ਰੀਤ ਕੌਰ ਇਸ ਟੁਕੜੀ। ਰਿਸ਼ਤੇਦਾਰ ਰੁਪਿੰਦਰ ਸਿੰਘ, ਪੁੱਤਰ ਸ਼ਹੀਦ ਸਿਪਾਹੀ ਮੇਜਰ ਸਿੰਘ, ਉਹਨਾਂ ਨੂੰ ਮਿਲਦੇ ਹੋਏ। ਸ਼ਹੀਦ ਨਾਇਬ ਸੂਬੇਦਾਰ ਮੁਖਤਿਆਰ ਸਿੰਘ ਭਾਰਤ ਪਾਕਿਸਤਾਨ ਦੀ ਜੰਗ ਦੇ ਵਿੱਚ 1965 ਦੌਰਾਨ ਸ਼ਹੀਦ ਹੋਏ ਸੀਗੇ। ਫੋਟੋਗ੍ਰਾਫੀ, ਮੁਫਤ OPD, OPD ਦੀ ਰਜਿਸਟ੍ਰੇਸ਼ਨ, ਮੁਫਤ ਲੈਬ ਟੈਸਟ, ਮੁਫਤ ਦਵਾਈਆਂ ਔਰ ਹੁਣ ਪਿਛਲੇ ਕੁਝ ਸਮੇਂ ਤੋਂ ਐਕਸਰੇ ਵੀ ਮੁਫਤ ਕਰ ਦਿੱਤਾ ਗਿਆ ਹੈ। ਇਹ ਸਾਰੀਆਂ ਚੀਜ਼ਾਂ ਦੇ ਵਿੱਚ ਸ਼ੌਚ ਮੁਕਤ ਕਰਾਉਣ ਦੇ ਵਿੱਚ ਸਹਾਈ ਸਿੱਧ ਹੁੰਦਾ ਹੈ। ਇਸ ਮਹਿਕਮੇ ਦੇ ਨੁਮਾਇੰਦਿਆਂ ਵੱਲੋਂ ਇਸ ਤਰ੍ਹਾਂ ਦੇ ਕੰਮ ਕੀਤੇ ਜਾਂਦੇ ਨੇ। ਗਿੱਲਾ ਕੂੜਾ, ਸੁੱਕਾ ਕੂੜਾ ਦੀ ਸ਼ੁੱਧਤਾ ਦੇ ਵਿੱਚ ਕੰਮ ਕੀਤਾ ਜਾ ਸਕੇ ਔਰ ਵਾਤਾਵਰਨ ਦੂਸ਼ਿਤ ਹੋਣ ਤੋਂ ਬਚਾਇਆ ਜਾ ਸਕੇ। ਜੰਗਲਾਤ ਵਿਭਾਗ ਦੀ ਅਗਲੀ ਨੂੰ ਬਚਾਉਣ ਲਈ ਵੱਧ ਤੋਂ ਵੱਧ ਬੂਟਿਆਂ ਦੇ, ਰੁੱਖਾਂ ਦੇ ਬੂਟੇ ਲਾਵਾਂਗੇ। ਅਗਲੀ ਤੱਕ ਦੀ ਜਿਹੜੀ ਹੈ ਸਬਸਿਡੀ ਹੈ, ਉਹ ਦਿੱਤੀ ਜਾਂਦੀ ਹੈ। ਅਗਲੀ ਝਾਕੀ ਨਰੇਗਾ ਸੰਬੰਧੀ ਕੱਢੀ ਜਾ ਰਹੀ ਹੈ, ਜਿਸ ਤਹਿਤ ਗਰੀਬ ਅਤੇ ਪਛੜੇ ਦੀ ਮੁਹਾਰ ਬਦਲੇਗੀ ਔਰ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਇਸ ਸਕੀਮ ਸਾਫ਼ ਕਰਨ ਦੇ ਲਈ ਮਾਲੀ ਸਹਾਇਤਾ ਦਿੱਤੀ ਜਾਂਦੀ ਹੈ। ਫਰੀਦਕੋਟ ਵਿੱਚ ਹੁਣ ਤੱਕ ਤਕਰੀਬਨ 4000 ਦੇ ਕਰੀਬ ਲੋਕਾਂ ਨੇ ਇਸ ਵਿਭਾਗ ਤੋਂ ਲਾਭ ਲੈ ਕੇ ਆਪਣਾ ਖੁਦ ਦਾ
माता की जय! भारत माता की जय! भारत माता की जय!
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਜਿੰਨੇ ਵੀ ਸਾਡੇ ਮੀਡੀਆ ਦੋਸਤ ਤੇ ਭਰਾ ਤੁਹਾਡੇ ਦਰਸ਼ਕਾਂ ਨੂੰ, ਸਮੁੱਚੇ ਦੇਸ਼ ਵਾਸੀਆਂ ਨੂੰ, ਦੁਨੀਆ ਦੇ ਅੰਦਰ ਜਿੱਥੇ ਵੀ ਭਾਰਤੀ ਵਸਦੇ ਆ, 75ਵੇਂ ਗਣਤੰਤਰ ਦਿਵਸ ਦੀਆਂ ਸਭ ਨੂੰ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕਾਂ।
ਮਿਊਜ਼ਿਕ ਬੰਦ ਕਰੋ।
ਸੋ ਅੱਜ ਫਰੀਦਕੋਟ ਦੀ ਇਤਿਹਾਸਕ ਧਰਤੀ ਤੇ ਬਾਬਾ ਫਰੀਦ ਦੇ ਚਰਨ ਛੋਹ ਪ੍ਰਾਪਤ ਇਸ ਸਾਨਾਮਤੀ ਧਰਤੀ ਤੇ ਮੈਨੂੰ ਅੱਜ ਝੰਡਾ ਲਹਿਰਾਉਣ ਦਾ ਮੌਕਾ ਮਿਲਿਆ। ਸੋ ਮੈਂ ਫਰੀਦਕੋਟ ਵਾਸੀਆਂ ਦਾ ਵੀ ਸ਼ੁਕਰੀਆ ਅਦਾ ਕਰਦਾ ਔਰ ਮੈਂ ਕਹਿ ਸਕਦਾ।